ਜਿੰਨਾ ਕੀਤੀਆਂ ਨੇ ਨੇਕ ਕਮਾਈਆਂ ਉਹਨਾਂ ਅਨੁਸਾਰ ਜੱਗ ਉਜਦਾ ਜਿੰਨਾ ਕੀਤੀਆਂ ਨੇ ਨੇਕ ਕਮਾਈਆਂ ਉਹਨਾਂ ਅਨੁਸਾਰ ਜੱਗ ਪੂਜਦਾ ਜਿੰਨਾ ਕੀਤੀਆਂ ਨੇ ਨੇਕ ਕਮਾਈਆਂ ਉਹਨਾਂ ਅਨੁਸਾਰ ਜੱਗ ਪੂਜਦਾ ਉਸਾਰਾ ਜਗ ਕੂਝਦਾ ਜਿਨ੍ਹਾਂ ਕੀ ਦੀਆਂ ਨੇ ਦੇਦ ਕਮਾਈਆਂ ਉਹਨਾਂ ਅਨੁਸਾਰਾ ਜਗ ਕੂਝਦਾ ਸਭ ਕੋਈ ਆਓ ਸੰਗਤ ਨੂੰ ਬੇਨਤੀ ਹੈ ਗੱਜ ਕੇ ਜਕਾਰਾ ਛੱਡਿਓ ਮਹਾਂਪੁਰਖਾਂ ਦੇ ਜੀ ਆਇਆਂ ਨੂੰ ਆਖੀਏ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਬੜੇ ਮੈਂ ਆਪਣੇ ਵੱਡੇ ਭਾਗ ਸਮਝਣਾ ਕਿ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸੁਭਾਗ ਮਿਲਿਆ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਤਰ ਹਿਉਰੀ ਜਿ ਬੈਠੀ ਸਾਰੀ ਸਾਧ ਸੰਗਤ ਵਾਹਿਗੁਰੂ ਸਾਹਿਬ ਐਸੇ ਸੰਤੇ ਜੋ ਸੰਤ ਮਹਾਪੁਰਸ਼ ਰਾਗੀ ਢਾਡੀ ਕبھی ਆਏ ਨੇ ਉਹਨਾਂ ਦੇ ਚਰਨਾਂ 'ਚ ਮੇਰੀ ਦੋਵੇਂ ਹੱਥੀ ਔੜ ਕੇ ਨਮਸਕਾਰ ਜਿੰਨੀ ਸਾਧ ਸੰਗਤ ਹੈ ਉਹਨਾਂ ਨੂੰ ਵੀ ਜੀ ਆਇਆਂ ਆਦਿ ਸਤਿ ਮਹਾਰਾ ਸਤਿ ਬੋਲੇ ਸਤਿ ਮਾਰ ਜੀ ਆਪ ਨੇਕਾਰ ਪਰਮੇਸ਼ਰ ਸਨ ਰੱਬੀ ਰੂਪ ਨਿਰੰਕਾਰ ਕੁੰਨ ਲਾਲ ਚਿਹਰਾ ਲਾ ਸੁਰ ਚਿਹਰਾ ਹੁੰਦਾ ਸੀ ਜਦੋਂ ਮਹਾਰਾਜੇ ਦਰਸ਼ਨ ਕਰਨ ਜਾਂਦੇ ਐਸ ਤਰ੍ਹਾਂ ਸੀ ਕਿ ਸੂਰਜ ਵੀ ਮਾਤ ਪਰਦਾ ਸੀਗਾ ਬੇਸ਼ਰ ਗੁਰੂ ਨਾਨਕ ਦਾ ਰੂਪ ਸਿ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਪੇਦ ਨਾ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਪੇਦ ਨਾ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਪੇਦ ਨਾ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਪੇਦ ਨਾ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਭੇਦ ਨ ਪਾਈ ਜੀ ਗੁਰੂ ਗਵੰਦ ਗਵੰਦ ਗੁਰੂ ਹੈ ਨਾਨਕ ਭੇਦ ਨ ਪਾਈ ਗੁਰੂ ਗਵੰਦ ਗਵੰਦ ਗੁਰੂ ਹੈ ਭੇਦ ਨ ਪਾਈ ਜੀ ਸੰਤਾਂ ਦੇ ਕਾਰਜ ਆਪ ਖਲੋਇਆ ਹਰ ਕਮ ਕਰਾਵਣ ਆਇਆ RAM ਤਰ ਤਸਵਾਵੀ ਤਰ ਸੁਹਾਵਾ ਵਿੱਚ ਅਮਰਤ ਜਲ ਛਾਇਆ RAM ਸੰਤ ਮਹਾਰਾਜ ਸੰਤ ਬਾਬਾ ਇਸ਼ਰ ਸਿੰਘ ਮਾਰੀ ਦੇ ਚਰਨਾ ਵਿੱਚ ਦਾਸ ਨੇ ਬੇਨਤੀ ਕੀਤੀ ਸੀ ਮਹਾਰਾਜ ਕਿਰਪਾ ਕਰੋ ਆ ਵੀ ਦਾਸ ਥਾਨ ਬਣਾਉਣਾ ਚਾਹੁੰਨੇ ਹਾਂ ਬਖਸ਼ਿਸ਼ ਕਰੋ ਸੰਤ ਮਹਾਰਾਜ ਨੇ ਕਿਰਪਾ ਕੀਤੀ 1.5 ਸਾਲ ਵਿੱਚ ਸੰਤ ਮਹਾਰਾਜ ਨੇ ਆਪਣੀ ਬਖਸ਼ਿਸ਼ ਕਰਕੇ ਸੱਚਖੰਡੋ ਅਵਤਾਰ ਕੇ niche ਪੈਟ ਕਰਤਾ ਉਹਨਾਂ ਦੀ ਬਖਸ਼ਿਸ਼ ਹੈ ਸਾਧ ਸੰਗਤ ਜੀ ਉਹਨਾਂ ਦੀ ਯਾਦ ਵਿੱਚ ਦਸੰਬਰ ਦੇ ਵਿੱਚ ਇੱਥੇ ਮਾਨ ਸਰੋਵਰ ਬਣਾਇਆ ਜਾਏਗਾ ਜੋ ਕਿ ਚਾਰੇ ਪਾਸੇ ਫੁੱਲਵਾੜੀਆਂ ਲੱਗਣਗੀਆਂ ਚਾਰੇ ਪਾਸੇ ਪਾਰਕਾਂਗੀਆਂ ਜੋ ਵੀ ਉਸ ਸਰੋਵਰ ਵਿੱਚ ਇਸ਼ਨਾਨ ਕਰੇਗਾ ਉਹਦੇ ਦੁੱਖ ਦਿਲਦਰ ਦੂਰ ਹੋਣਗੇ ਜਿਸ ਨੂੰ ਚਮੜੀ ਦਾ ਰੋਗ ਵੀ ਹੋਊਗਾ ਉਹ ਵੀ ਠੁਰ ਹੋਵੇਗਾ ਮਹਾਰਾਜ ਦੇ ਹੁਕਮ ਨੇ ਸਾંગ ਜੀ ਹੁਣ ਆਪਾਂ ਜਾਬ ਕਰਦੇ ਆਂ ਬਿਰਤੀਆਂ ਕਾਗਰ ਕਰ ਲੋ ਇੱਕ ਮਨ ਇੱਕ ਚਿਤ ਹੋ ਗਏ ਆਪ ਜੀ ਦਾ ਮਨ ਇੱਥੇ ਪੰਡਾਲ ਵਿੱਚ ਹੋ ਗਏ ਇਹਨਾਂ ਇੱਕਾਗਰ ਹੋ ਜੇ ਤੁਹਾਡੇ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਰਹਿਣਾ ਚਾਹੀਦਾ ਪਹਿਲੇ ਦਾਸ ਬੋਲੇਗਾ ਫੇ ਸਾਰੇ ਮਾਈ ਪਾਈ ਬੋਲੇ ਕਰਨ ਵਾਹਿਗੁਰੂ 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 वाहेगुरु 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 Wahe Guru, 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 wahe guru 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 ਵਾਹਿਗੁਰੂ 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 Wahe Guru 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 guru

i

guru vai guru i guru vai guru vai guru i grew guru guru hai guru i guru hai guru hai guru, guru. guru. guru.

ਕਾਟ ਚਲੋ ਹਰਲਾ ਅੱਗੇ ਵਸਨ ਸੁਹੇਲਾ ਜੀ ਇਹ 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 ਕਾਟ ਚਲੋ ਹਰਲਾ ਅੱਗੇ ਵਸਨ ਉਸ ਵੇਲਾ ਜੀ ਇਹਾ ਕਾਟ ਚਲ ਵਰ ਲਾ ਅੱਗੇ ਵਸਨ ਉਸ ਵੇਲਾ ਜੀ but My... ਸਾਵਾ ਲਾਈਕ ਸਾਥ ਸੰਗਤ ਜੀ ਇੱਕ ਬੇਨਤੀ ਹੈ ਅਸੀਂ ਤਾਂ ਰਾੜਾ ਸਾਹਿਬ ਜਾ ਕੇ ਉਥੋਂ ਦੀ ਚਲ ਤੋੜੀ ਆਪਣੇ ਮਸਤ ਨੂੰ ਲਾਣਿਆ ਉਸ ਤੋਂ ਦਿੱਤਾ ਕਰਨਿਆ ਕਈ ਮਾਈ ਭਾਈ ਆਉਂਦੇ ਨੇ ਕਿ ਸਾਡੇ ਘਰ ਬੇਟਾ ਨਹੀਂ ਹੁੰਦਾ ਜਿਸ ਨੇ ਵੀ ਬੇਟਾ ਲੈਣਾ ਹੈ ਰਾੜਾ ਸਾਹਿਬ ਸ਼ਰਧਾ ਭਾਵਨਾ ਕਰਕੇ ਜਾਓ ਉਥੇ ਸ਼ਰੋਗ ਤੇ ਇਸ਼ਨਾਨ ਕਰੋ ਪੂਰਾ ਸਾਹਿਬ ਜਾ ਕੇ ਉਥੇ ਨਮਸਕਾਰ ਕਰੋ ਜੋ ਪ੍ਰਸ਼ਾਦ ਦੇਣਗੇ ਉਹ ਛਕੋ ਮਾਰ ਕਿਰਪਾ ਕਰਨ ਉਹ ਤੋਂ ਤੁਹਾਨੂੰ ਪੁੱਤਰ ਦੀ ਦਾਤ ਮਿਲੇਗੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਸਾਡੇ ਬਹੁਤ ਹੀ ਸਤਕਾਰਯੋਗ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਇਲਾਕੇ ਵੱਲੋਂ ਇਲਾਕੇ ਦੀਆਂ ਸੰਗਤਾਂ ਵੱਲੋਂ ਮਹਾਪੁਰਸ਼ਾਂ ਨੂੰ ਸੁਰਉਪੇ ਦੀ ਬਖਸ਼ਿਸ਼ ਕੀਤੀ ਜਾਵੇਗੀ ਕਿਉਂਕਿ ਰੋਪੜ ਇਲਾਕੇ ਦੇ ਵਿੱਚ ਮਹਾਪੁਰਸ਼ਾਂ ਨੇ ਬਹੁਤ ਕਿਰਪਾ ਕੀਤੀ ਬਖਸ਼ਿਸ਼ ਕੀਤੀ ਭਾਵੇਂ ਇਹਨਾਂ ਦਾ ਆਪਣਾ ਘਰ ਹੈ ਪਰ ਸਤਕਾਰ ਤਾਂ ਸਤਕਾਰ ਹੀ ਹੁੰਦਾ ਸਤਕਾਰ ਤਾਂ ਸਤਕਾਰ ਹੀ ਹੁੰਦਾ ਲੋਕਾਂ ਨੂੰ ਪਤਾ ਲੱਗੇ ਦੁਨੀਆਂ ਨੂੰ ਪਤਾ ਲੱਗੇ ਕਿ ਮਹਾਪੁਰਸ਼ਾਂ ਦਾ ਕਿੰਨਾ ਸਤਕਾਰ ਹੈ ਬੋਲੇ ਸਾਹਿਬ ਸ੍ਰੀ ਅਕਾਲ ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜਿਨ੍ਹਾਂ ਨੇ ਬਹੁਤ ਸੋਹਣਾ ਦਰਬਾਰ ਸਾਹਿਬ ਡੇਢ ਦੋ ਸਾਲ ਵਿੱਚ ਤਿਆਰ ਕਰ ਦਿੱਤਾ ਹੁਣ ਵੀ ਬਾਬਾ ਜੀ ਕਹਿੰਦੇ ਇੱਕ ਡਿਊਟੀ ਸਾਹਿਬ ਤਿਆਰ ਕਰਨੀ ਹੈ ਇੱਕ ਮਾਨ ਸਰੂਰ ਬੁਲਾਉਣਾ ਹੈ ਤੇ ਅਸੀਂ ਆਪਣਾ ਸੀਸ ਜਿਨੇ ਵੀ ਇਸ ਸਥਾਨ ਦੀ ਸੇਵਾਦਾਰ ਹਨ ਜਾਂ ਸੰਤ ਬਾਬਾ ਮਾਨ ਸਿੰਘ ਜੀ ਭੇਵੋ ਵਾਲਾਂ ਦੇ ਜਿੰਨੇ ਵੀ ਉਹਨਾਂ ਦੇ ਜਥੇ ਦੇ ਸੇਵਾਦਾਰ ਹਨ ਸਾਰੇ ਆਪਣਾ ਸਿਰ ਅਸੀਂ ਬਾਬਾ ਦੇ ਚਰਨਾਂ 'ਚ ਝਕਾਉਂਦੇ ਆ ਆਪਣਾ ਸਿਰ ਜੀ ਰੱਖ ਦਈਏ ਕੱਟ ਕੇ ਫਿਰ ਵੀ ਗੱਲ ਥੋੜੀ ਐ ਇਹਨਾਂ ਮਹਾਪੁਰਸ਼ਾਂ ਦਾ ਸਾਡੇ ਤੇ ਪਰਪਕਾਰ ਐ ਦੇਣ ਨਹੀਂ ਦਿੱਤਾ ਜਾ ਸਕਦਾ ਵਾਹਿਗੁਰੂ ਪਾਗਟੜੇ ਹਰ ਸੰਤ ਤੇ ਮਾਰੇ ਵਾਹਿਗੁਰੂ ਪਾੜ ਛੜੇ ਹਰ ਸੰਤ ਤਮਾਰੇ